ਮੈਂ ਨਾ ਉਹ ਨਾ ਵੀ ਕਮਲਾ ਹੋਇਆ 19000
ਮੈਂ ਵੀ ਗਰੀਬ ਬੰਦਾ ਪਾਲੇ ਪਾਲੇ ਫਿਰ ਮੈਂ ਰੋਬ ਨਾ ਵੀ ਲੈ ਲੂੰਗਾ ਤੂੰ ਐ ਉਹ ਮੈਂ ਲੈਣਾ ਆਪ ਲੈਣਾ ਯਾਰ
21000 ਦੀ ਬੱਕਰੀ ਦੇਊਂਗੀ ਤੂੰ ਘੱਟ 98 ਨਹੀਂ ਦਿੰਦਾ ਯਾਰ ਕਹੋ ਚਾਹੇ ਨਾ ਕਹੋ। 21 ਤੋਂ ਘੱਟ ਰੁਪਈਆ ਵੀ ਨਹੀਂ ਦਿੰਦਾ।
ਆ ਜਾ ਉਹੀ ਮਰ ਜਾ
ਮੈਂ ਕਿਹਾ,
ਆ ਇੱਥੇ ਰੱਖ
ਵੀਹ ਦੀ ਹੋ ਗਈ ਬੱਕਰੀ ਆ ਮਰੀ ਨਾ ਨਹੀਂ
ਨਾ ਨਾ ਨਾ
ਦੇਖੀ ਜਾਓ
ਨਹੀਂ ਹੋ ਗਈ ਹੋ ਗਈ
ਨਾ
ਦੇਖੀ ਜਾਓ ਇੱਕ ਪਾਸਾ
ਹੋ ਗਈ ਹਾਂ
ਨਾ 21 ਤੋਂ ਘੱਟ ਨਹੀਂ ਦਿੰਦਾ 1 ਰੁਪਈਆ ਨਾ ਨਾ ਲਾਸਟ ਹੈ
ਕਰੂੰਗਾ ਚੱਕ 50 ਰੁਪਏ ਇੱਕ ਕਿਲੋ ਓ ਯਾਰ ਉਹੀ ਮਰੇ ਨਾ ਪਾਲੇ 20 ਵੀ ਥੋੜਾ ਯਾਰ
ਜਮੇ ਨਹੀਂ ਆਇਆ
21000 ਜਮਾ ਲਾਸਟ ਹੈ ਓਏ ਮੈਂ ਲਾ ਕੇ ਆਇਆ ਮੈਂ ਕਿਹੜਾ ਜੇਬ ਚੋਂ ਨਹੀਂ ਦੇ ਕੇ ਆਇਆ।
20 ਭੈਣ ਦੇ ਨਾਲ ਇੰਨੇ ਨੋਟ ਹੋ ਜਾਣ 50 50 ਦੇ
ਪੱਕਾ ਲਾ ਲਿਆ ਫਿਰ ਮੈਂ ਵੀ ਆਪਾਂ ਇਹਨੂੰ ਪੁੱਛਿਆ ਨਹੀਂ।
ਲਾ ਦੇ। ਲਾ ਦੇ।
ਜਮਾ ਨਹੀਂ ਪੁੱਛਿਆ।
ਦੱਸ ਦੇ
ਤਰਸੇਮ ਮੈਂ ਜ਼ਿੰਦਗੀ ਜਿੱਦਾਂ ਦੀ ਮੰਡੀ ਲਾਉਣਾ 4 ਸਾਲ
ਹਾਂ ਬਾਈ।
ਸਾਢੇ ਸਤਾਰਾਂ
ਹੋ ਗਏ।
ਹਾਂ।
ਪਹਿਲੀ ਵਾਰ ਆਪਦੀ ਮੰਡੀ 'ਚ ਬੱਕਰੀ ਖਰੀਦ ਰਿਹਾ।
ਸਾਢੇ ਸਤਾਰਾਂ
ਪਹਿਲੀ ਵਾਰ ਆ।
ਪਹਿਲੀ ਵਾਰ
ਸਾਢੇ ਸਤਾਰਾਂ
ਲੈ ਆ ਬੱਕਰੀ।
ਨਾ ਨਾ 19000 ਆ ਪੁੱਛੀ ਤਾਂ ਇਹਨੂੰ।
ਆ ਲੈ ਫੜ ਫਿਰ। ਯਾਰ ਲਾਉਂਦੇ ਹੋਣਗੇ ਉਹ ਲਾਉਂਦੇ ਹੋਣਗੇ ਲੈ 18 ਦੀ ਬੱਕਰੀ 18 ਦੀ ਦੇ ਫਿਰ।
ਬਸ ਫਿਰ ਉਹਨਾਂ ਦੇ ਕਿਹੜਾ ਕੌੜੇ ਤੀ ਉਹਨਾਂ ਦੇ ਕਿਹੜਾ ਕੌੜੇ ਤੀ 19 ਮੈਂ 18 ਦੀ ਕਹਿੰਦੇ ਮੈਂ 19 ਮੈਨੂੰ ਦਿੰਦੇ ਐਦੇ ਚੱਕ ਕੇ ਕਿਉਂ ਤਾਇਆ ਦਿੰਦੇ ਤੀ 19 ਆ ਘੰਟਾ ਵੀ ਨਹੀਂ ਹੋਇਆ।
18 ਦੀ। ਯਾਰ 19 ਦਾ ਸਾਨੂੰ ਪਤਾ ਹੀ ਨਹੀਂ ਕੋਈ ਲਾਉਂਦਾ ਕਿ ਨਾ ਲਾਉਂਦਾ ਸਾਨੂੰ ਇਹ ਗੱਲ ਇਹ ਤਾਂ ਉਹ ਤਾਂ ਦਿੰਦੇ ਹੋਣਗੇ ਫਿਰ ਸਾਡੇ ਸਾਹਮਣੇ ਨਹੀਂ ਯਾਰ।
ਪਹਿਲੀ ਵਾਰ ਮੈਂ ਆਪਦੀ ਮੰਡੀ 'ਚ ਬੱਕਰੀ ਖਰੀਦ ਰਿਹਾ ਮੈਂ ਖਰੀਦ ਰਿਹਾ
19000 ਰੁਪਇਆ ਦਿੰਦੇ ਤੀ ਮੈਂ ਦਿੱਤੀ ਨਹੀਂ ਮੈਂ ਨਾ ਉਹ ਨਾ
ਬੜਾ 18 ਦੀ ਪਾ ਲਓ ਜੇ
ਮੈਂ ਵੀ
ਵੀ ਕਮਲਾ
ਪਾ ਲਾ ਠੀਕ ਆ
ਗਰੀਬ ਬੰਦਾ ਪਾਲੇ
ਹੋਇਆ
ਉਹ ਦੇ ਯਾਰ
ਪਾਲੇ ਫਿਰ ਮੈਂ ਰੋਬ ਨਾ ਵੀ ਲੈ ਲੂੰਗਾ ਤੂੰ ਐ
19 19000 ਮੈਨੂੰ ਨਹੀਂ ਆਏ ਨਹੀਂ ਗੱਲ ਪਾਲੀ ਬੋਲਾ ਉਹਦੇ ਖਰੇ ਤੇਰੀ ਮੈਂ ਤੈਨੂੰ ਘਾਟਾ ਦਵਾਇਆ ਦੱਸ।
ਆ ਤੇ ਅਸੀਂ ਤੂੰ ਤੂੰ ਤੇਰੀ ਨਹੀਂ ਮੋੜੀ ਓਏ ਘਾਟਾ ਫਿਰ ਤੈਨੂੰ ਦੇ ਦੇ 18 ਦੀ ਬਸ
ਨਾ ਨਹੀਂ ਦਿੰਦਾ।
ਸਾਢੇ ਅਠਾਰਾਂ ਦੀ ਬੱਕਰੀ ਹੋ ਗਈ ਯਾਰ
ਦੇ ਯਾਰ ਮੈਂ
ਮੈਂ 19 ਦੀ ਮੈਂ ਕਿਹਾ ਮੈਂ ਦਿੱਤੀ ਨਹੀਂ ਨਹੀਂ ਯਾਰ
ਓਏ ਉਹ ਮਾਰੀ ਜਾਂਦੇ ਸਾਢੇ ਅਠਾਰਾਂ ਦੀ ਹੋ ਗਈ ਮਾਰੀ ਨਾ ਯਾਰ ਗੱਲ ਆ ਕੁੜੀ ਜੋ ਦੀ ਕੋਈ ਹੇ ਲਾ
ਨਾ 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 ਨਹੀਂ ਨਹੀਂ
ਉਹ ਫਿਰ ਉਹ ਯਾਰ ਮੇਰੇ
ਹੋਰ ਹੁਣ ਲੈ ਫੜ
ਨਹੀਂ ਬਾਪੂ ਬਾਪੂ ਨਹੀਂ
ਪਾਲੇ ਮੇਰੇ ਬੰਦੇ ਦੇਖ ਲੈ ਫਿਰ
ਇਧਰ ਪੰਧੇਰ ਕਣੀ ਤਾਂ ਦੇਖ ਲੈ ਵਿਚਾਰੇ ਕਣੀ।
19 ਦਾ ਮੈਨੂੰ
ਉਹ ਯਾਰ
ਓਏ
ਤੜਕੇ ਦੇਈ ਜਾਂਦੇ ਨੇ
ਮੈਂ ਵੀ ਗਰੀਬ ਬੰਦਾ ਯਾਰ ਪਹਿਲੀ
ਓਏ ਗੱਲ ਸੁਣ ਮੇਰੀ ਠੀਕ ਹੈ ਯਾਰ ਪਾਲੇ
19 ਤਾਂ ਮੈਂ ਜ਼ਮੀਨ ਤੇ ਹਲਟਾਉਂਦਾ
ਵਾਰ ਬੱਕਰੀ ਦੇਖੀ ਇਹਨੂੰ ਐ ਪਤਾ ਖਾਂਦੀਆਂ ਕੀ ਨੇ ਇਹ ਪਾਉਣੀਆਂ
ਤੈ ਤੈ ਕਹਿੰਦਾ ਵੀ ਨਹੀਂ ਦਿੰਦੇ ਸੀ ਤੜਕੇ ਦਿੰਦੇ ਸੀ
ਆ ਹੁਣੀ ਦਿੰਦੇ ਦੀ
ਪਤਾ ਨਹੀਂ ਕੀ ਨੇ
ਯਾਰ ਹੁਣ ਤਾਂ ਜਿਹੜਾ ਸਾਡੇ ਸਾਹਮਣੇ ਗੱਲ ਹੁੰਦੀ
ਘੰਟਾ ਹੋ ਗਿਆ। ਮੈਂ ਇੱਕ
ਉਹ ਠੀਕ ਆ ਫਿਰ ਹੁਣ 18.5 ਹੀ ਭੈਣ
ਕਹਿੰਦਾ ਲੈਦਾ
ਮਿੰਟ ਮੇਰੀ ਗੱਲ
ਕਿੱਡੀ
ਹਾਂ
ਸੁਣੋ ਇੰਨੀ ਸੰਗਤ ਖੜੀ ਆ ਗੱਲ
ਉਹ ਬੰਦੇ ਨੇ ਚੱਲ ਤੂੰ ਲਿਖਾਈ ਵੀ ਨਹੀਂ ਚੱਲ ਤੂੰ ਲੈਂਦਾ
ਹਾਂ
ਗੱਲ ਸੁਣ 25000 ਮੰਗਿਆ ਇਹਨਾਂ ਤੋਂ। ਇਹਨੂੰ ਆਖਿਆ ਵੀ 22 ਦੀ ਤੇਰੇ ਖਾਤਰ ਹੈ ਹੋਰ ਖਾਤਰ 23 ਦੀ ਹੈ।
ਨਾ ਨਾ ਯਾਰ ਐ ਨਾ ਕਰ ਪਾਲੇ
ਹੁਣ ਤਾਂ ਲਖੀਰ ਵਾਲੀਆਂ ਗੱਲਾਂ ਨੇ ਫਿਰ ਤਾਂ ਕੋਈ ਫਾਇਦਾ
ਹਾਂ, ਨਹੀਂ ਲਖੀਰ ਵਾਲੀਆਂ ਕਿਉਂ ਨੇ ਆਪਾਂ ਰੋਜ਼ ਹੀ ਮੰਡੀਆਂ ਤੇ ਆਉਣੇ ਆ ਯਾਰ।
ਇਹ ਬੰਦਾ ਤਾਂ ਵਾਲੀ ਘੱਟ ਕਹਿੰਦੀ ਐ ਤਾਂ ਆਪ ਹੀ ਚੱਕੀ ਇਹਦਾ ਕੰਮ ਹਾਂ
ਯਾਰ ਅਗਲਾ ਚਾਹੇ 10000 ਕਹੇ ਆਪਾਂ ਨੂੰ ਕੋਈ ਗੁੱਸਾ ਨਹੀਂ ਯਾਰ। ਆਪਾਂ ਕਿਹੜਾ ਕਦੇ ਮੰਡੀ ਤੇ ਪਹਿਲੀ ਵਾਰੀ ਆਇਆ।
ਤੂੰ ਤਾਂ ਬਹੁਤ ਲਾ ਦੇ ਪਾਲੇ ਯਾਰ।
ਫਿਰ ਹੁਣ ਤੇਰੇ ਜਿੰਨੀ ਤੈਨੂੰ ਤੈਨੂੰ
ਨਹੀਂ
ਹੈ?
ਉਨੀ ਕਹਦਾ ਤੈਨੂੰ।
ਉਹ ਮੈਂ ਲੈਣਾ ਆਪ ਲੈਣਾ ਯਾਰ
21000 ਦੀ ਬੱਕਰੀ ਦੇਊਂਗੀ ਤੂੰ ਘੱਟ 98 ਨਹੀਂ ਦਿੰਦਾ ਯਾਰ ਕਹੋ ਚਾਹੇ ਨਾ ਕਹੋ।
ਇੱਕੀ ਤੇ ਆ ਗਿਆ।
ਠੀਕ ਹੈ।
ਇੱਕੀ ਤੇ ਆ ਗਿਆ।
ਨਾ ਆਪਾਂ ਸਹੀ ਨਿਮੇੜਤੀ ਵੀ ਤੂੰ ਘੱਟ 98 ਨਹੀਂ
ਸੌ ਘਟਾਵਾਂਗੇ ਯਾਰ
ਵੀਹ ਝਾ ਕਰਦਾ ਯਾਰ ਇਹ
ਦਿੰਦਾ
ਥੋੜਾ ਘੱਟ
ਓਏ ਆਇਆ ਨਹੀਂ ਹੁੰਦਾ ਹੁੰਦਾ ਯਾਰ ਯਾਰ ਲੈ 200 ਹੋਰ ਲੈ ਲਈ ਯਾਰ।
ਕਰਦਾ ਨਹੀਂ ਹੁੰਦਾ।
ਛਾਵਾਂ ਸੂਆਂ ਨਾਲ ਕਿੱਥੇ?
ਹੋਰ ਕਿੰਨੇ ਨਾਲ ਬਣੂ? ਹਜ਼ਾਰਾਂ ਨਾਲ ਬਣੂ ਗੱਲ।
21 ਤੋਂ ਘੱਟ ਰੁਪਈਆ ਵੀ ਨਹੀਂ ਦਿੰਦਾ।
ਆ ਜਾ ਉਹੀ ਮਰ ਜਾ
ਮੈਂ ਕਿਹਾ,
ਆ ਇੱਥੇ ਰੱਖ
ਵੀਹ ਦੀ ਹੋ ਗਈ ਬੱਕਰੀ ਆ ਮਰੀ ਨਾ ਨਹੀਂ
ਨਾ ਨਾ
ਦੇਖੀ ਜਾਓ ਦੇਖੀ
ਨਹੀਂ ਹੋ ਗਈ
ਨਾ ਨਾ
ਜਾਓ ਇੱਕ ਪਾਸਾ
ਹੋ ਗਈ ਹੋ ਗਈ ਹਾਂ
ਨਾ
ਕਰੂੰਗਾ ਚੱਕ 50 ਰੁਪਏ
ਫੜ ਫੜ ਬੱਕਰੀ
21 ਤੋਂ ਘੱਟ ਨਹੀਂ ਦਿੰਦਾ 1 ਰੁਪਈਆ ਵੀ
ਇੱਕ ਕਿਲੋ ਪੱਕੀ ਮਾਰੋਗੇ ਤੁਸੀਂ ਖੋਲ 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 ਮੈਂ ਕਰਨੀ ਤਾਂ ਪਤਾ
ਗਾਨੀ ਤੋੜਦੀ ਗਾਨੀ ਤੋੜਦੀ ਓਏ ਗਾਨੀ ਤੋੜਦੀ ਵੀਹ ਦੀ ਹੋ ਗਈ ਯਾਰ ਬੱਕਰੀ
ਗਾਨੀ ਕੋਟ ਦੀ ਬੱਕਰੀ ਏ
ਹੈ ਵੀਹ ਦੀ ਹੋ ਗਈ ਹੋ ਗਈ
ਖੋਲ ਬੱਕਰੀ ਆ ਹੋ ਗਈ ਵੀਹ
ਨਾ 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 ਨਾ
ਹੋ ਗਈ
ਉਹ ਲਿਖਾਈ
ਨਾ
ਹੋ ਗਈ ਹੋ ਗਈ
ਆਪੇ ਆਪਦੀ ਅਹ, ਕਰੀ
21
ਹੋ ਗਈ ਵੀਹ ਦੀ
ਜਾਊਗਾ ਫਿਰ ਯਾਰ ਕੋਈ ਮਾਰੀ ਨਾ ਯਾਰ
ਤੋਂ ਘੱਟ ਨਹੀਂ ਦਿੰਦਾ 1 ਰੁਪਈਆ ਵੀ ਕਹੇ ਤਾਂ ਲਾਸਟ ਹੈ। ਨਾ
ਉਹ ਯਾਰ ਉਹੀ
ਗੱਲਾਂ ਕੋਈ ਕੁੜੀ ਦੀ
ਨਾ ਲਾਸਟ ਹੈ
ਮਰੇ ਨਾ ਪਹਿਲੇ 20 ਵੀ ਥੋੜਾ ਯਾਰ
ਜਮੇ ਨਹੀਂ ਆਇਆ
21000 ਜਮਾ ਲਾਸਟ ਹੈ ਓਏ ਮੈਂ ਲਾ ਕੇ ਆਇਆ ਮੈਂ ਕਿਹੜਾ ਜੇਬ ਚੋਂ ਨਹੀਂ ਦੇ ਕੇ ਆਇਆ।
20 ਭੈਣ ਦੇ ਨਾਲ ਇੰਨੇ ਨੋਟ ਹੋ ਜਾਣ 50 50 ਦੇ
ਉਹ ਫਿਰ ਹੁਣ ਕਸਰ ਤਾਂ ਨਹੀਂ ਰਹੀ ਕੋਈ
20 ਯਾਰ ਥੋੜਾ ਯਾਰ
ਕਸਰ ਮੈਂ 25 ਤੋਂ 25 ਤੋਂ 21 ਤੇ ਆ ਗਿਆ ਬਾਈ ਮੈਂ 21 ਤੋਂ ਘੱਟ ਦਿੰਦਾ ਨਹੀਂ
ਕੋਈ ਕਸਰ ਛੱਡੀ ਐ ਕੋਈ ਕਸਰ ਛੱਡੀ ਐ
ਤੂੰ ਐ ਕਰ 22000 ਦਾ ਮੈਨੂੰ ਲੈ ਜਾ ਯਾਰ ਭੈਣ ਦੀ ਡਾਂਗ ਆ ਮੇਰੀ
ਜਾਂ ਵੀਹ ਚ ਲਿਆ ਭੈਣ ਵੀਹ ਚ ਲਿਆ
20 ਚ ਹੀ ਲੈ ਜਾ ਮੈਨੂੰ ਦੱਸ
ਬੱਟੇ ਦਾ ਬੱਟਾ ਹੋ ਗਿਆ।
ਜਵਾਬ ਹਾਂ ਵੀਹ ਚ ਲਿਆ ਜਾ
ਮੈਂ 20 ਚ ਲੈ ਜਾ ਮੈਨੂੰ
ਲੈ ਬਸ ਠੀਕ ਹੈ।
ਨਹੀਂ ਠੀਕ ਨਹੀਂ ਤਾਇਆ ਮੈਂ ਤੇਰੀ
20000 ਕੱਢ ਮੈਨੂੰ ਚੱਲ ਵੀ
ਉਹ ਠੀਕ ਆ ਯਾਰ ਉਹ ਦੇ ਦੇ ਹੁਣ ਭੈਣ ਇਹਨਾਂ ਧੱਕਾ ਬਸ ਬਸ ਹੁਣ ਨਹੀਂ ਤਾਂ ਦੇ ਨੂੰ ਬਸ 20 ਆ ਬਸ ਕਹਿ ਬਸ
ਜ਼ਮੀਨ ਨਹੀਂ ਉਲਟਾਉਂਦਾ ਯਾਰ ਮੈਂ ਯਾਰ ਮੇਰੀ ਗੱਲ ਸੁਣ ਮੈਂ 4000 ਘਟ ਗਿਆ।
ਉਹ
ਕਬੇ ਦੇ ਦੇ ਬਸ
ਨਹੀਂ
ਯਾਰ ਮੈਂ ਪਹਿਲੀ ਵਾਰ ਬੱਕਰੀ
ਮੈਂ ਕੋਈ ਮੈਂ
ਦੇ ਦੇ ਉਹ ਦੇ ਦੇ
ਖਰੀਦਣ ਲੱਗਿਆ
ਕੋਈ
ਉਹ
ਪੂਰੇ 21
ਕੱਚੀ ਗੱਲ
ਦੇ ਦੇ
ਮੰਡੀ 'ਚ
ਨਹੀਂ
ਓਏ
ਦੇ ਦੇ ਯਾਰ
ਰਾਤ
ਦੇ ਦੇ
ਕੱਚੀ ਗੱਲ ਨਹੀਂ ਕਰੀ
ਦੇ
ਯਾਰ
ਪਾਲੇ ਉਹ
ਉਹ ਦੇ ਦੇ ਉਹ ਦੇ
ਉਹ
ਪਾਲੇ ਕੱਚੀ
ਦੇ
ਨਹੀਂ ਦਿੱਤੀ
ਓਏ
ਉਹ ਦੇ
ਲੈ
ਉਹ ਆਏ ਕਰ
ਦੇ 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 ਵੀਹ ਹਜ਼ਾਰ ਦੀ
ਮੈਂ ਦੇ
ਓ ਖੜੀ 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 ਮੜੇ ਖੜੀ
ਉਹ ਦੇ ਦੇ ਵੀਹ ਹਜ਼ਾਰ ਦੀ
ਧੱਕੇ ਨਾਲ ਨਹੀਂ ਦਿੰਦਾ
ਓ ਖੜੀ ਓ ਓ ਓ
ਬੱਲੇ
ਧੱਕੇ ਨਾਲ ਨਹੀਂ ਨਾ
ਓ ਓ ਗੱਲ ਸੁਣੋ ਤੁਸੀਂ ਗੱਲ ਸੁਣੋ
ਖੋਲ
ਉਹ ਭਾਈ
ਇਹਦੇ ਗੱਲ ਦਾ ਮੈਨੂੰ ਲੈ ਜਾ 20 ਦਾ ਮੈਨੂੰ ਲੈ ਜਾ
ਨਾ
ਹਾਂ ਲਿਖਾਈ ਇਹਦੀ
ਉਹ ਛੱਡ ਦੇ ਵੀਹ ਦੀ
ਜਮੀ ਨਹੀਂ ਕਰਦਾ ਜਮੀ
ਕਰਦੀ
ਓਏ
ਛੱਡ
ਲਿਖਾਈ ਇਹਦੀ
ਗੱਲ ਓਏ
ਦੇ ਛੱਡ ਦੇ
ਲਿਖਾਈ
ਗੱਲ ਤਾਂ ਸੁਣ ਲਓ
ਉਹ ਲਿਖਾਈ ਇਹ ਕਰਾ ਦੂੰ
ਬਸ ਠੀਕ ਹੈ
ਨਹੀਂ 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 ਵੀਰੇ
ਓ ਰੌਲਾ ਨਾ ਪਾਓ
ਲਿਖਾਈ
ਯਾਰ
ਰੌਲਾ ਨਾ ਪਾਓ ਰੌਲਾ ਨਾ ਪਾਓ
ਲਿਖਾਈ ਕਰਾ ਦੂੰ ਕੋਈ ਨਹੀਂ
ਕਿੰਨਿਆਂ ਦੀ ਕਹਿਤਾ ਹੁਣ?
ਰੌਲਾ ਨਾ ਪਾਓ
ਹਾਂ
ਮੇਰੀ ਗੱਲ ਸੁਣ
ਰੌਲਾ ਨਾ ਪਾਓ
ਹਾਂ
ਬੱਕਰੀ ਦੇ 2000 ਰੁਪਏ ਲੈ ਕੇ ਮੈਨੂੰ ਲੈ ਜਾ ਯਾਰ ਜਿੱਥੇ ਮਰਜ਼ੀ
ਹੁਣ ਤੂੰ ਮੈਨੂੰ ਇਹ ਦੱਸ ਵੀ ਬੱਕਰੀ ਦੇਵੇਂਗਾ
21000 ਦੀ ਦੇਉ
ਚੱਲੀ ਆਪਾਂ
ਐ ਨਾ ਸੌ ਨਾ ਖਾ ਲਖੀਰ ਨਾ ਕਰ ਨਾ
ਸੌ ਖਾਲੀ
ਐ ਨਾ ਯਾਰ ਮੈਂ
ਲਖੀਰ ਨਾ ਕੱਢ
ਲਖੀਰ ਖਿੱਚਤੀ ਹੋਰ ਦੱਸ।
ਗਰੀਬ ਬੰਦਾ ਯਾਰ।
ਲਿਖਿਆ ਇਹਦੀ ਹੋ ਜਾਊਗੀ ਉੱਥੇ 200 ਹੋ ਗਈ ਗੱਲ ਮੁੱਕੀ
ਹਾਂ ਨਾ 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 ਨਾ
200 200 ਕਰਤੀ
ਓਏ ਫਿਰ ਹੁਣ
ਨਾ ਨਾ ਮੈਂ
ਉੱਤੇ
ਉਹ ਉਹੀ ਗੱਲ ਹੋ ਗਈ ਫਿਰ ਉਹੀ ਮਾਰੀ ਨਾ ਉਹੀ
ਫਿਰ ਸਾਢੇ ਵੀਹ ਦੇ ਦੋ ਨਗਦ ਲਿਖਾਈ ਛੋਡੀ ਚੱਕ।
ਹਾਂ ਦੇਖੋ ਉਹੀ ਹੋ ਕਰੀ
ਸਾਢੇ ਵੀਹ।
ਉਹ ਯਾਰ ਉਹਨਾਂ ਨੂੰ ਦੋ ਕਹਿ ਦੇਣਾ ਦੋ ਉੱਤੇ ਠੀਕ ਹੈ ਪਾਲੇ
ਨਾ ਸਾਢੇ ਵੀਹ ਲਿਖਾਈ ਛੋਡੀ।
ਗੱਲ ਸੁਣ ਮੇਰੀ ਜੇ 100 100 ਛਡਾਈਏ ਕਿੰਨੇ ਹੋ ਗਏ?
ਫਿਰ ਮੈਂ ਵੀ ਕਿੱਥੋਂ ਆ ਗਿਆ ਦੱਸੀ ਮੈਨੂੰ।
ਫੇਰ 100 100 ਛਡਾਈਏ ਕਿੰਨੇ ਹੋ ਗਏ?
ਮੈਂ ਸਾਢੇ ਵੀਹ ਐਂਡ ਕਹਿਤਾ ਹੁਣ ਤੁਹਾਨੂੰ 21 ਤੋਂ ਵੀ ਉਹ ਬਾਕੀ ਤੁਹਾਡੀ ਮਰਜ਼ੀ ਹੈ ਲੈਣੀ ਨਾ ਕਰਨੀ।
ਪਹਿਲਾਂ ਦੇ ਹਿਸਾਬ ਨਾਲ
ਉਹ ਦੋ ਦੋ ਉੱਤੇ ਯਾਰ ਕੀ ਹੁਣ ਮੈਂ ਭੈਣ ਦੋ
ਹੋ ਯਾਰ ਇੰਨੇ ਬੰਦਿਆਂ ਦਾ ਪਾਲੇ
ਉਹ 200 ਉੱਤੇ
ਤਿੰਨ ਸੌ ਰੁਪਏ
ਲੈ ਫਿਰ 300 ਉੱਤੇ ਹੋ ਗਈ ਹੁਣ ਨਾ ਮੋੜ ਦੀ ਕਿਤੇ
ਕਹਿੰਦਾ 20 ਤੋਂ 300 ਹੋ ਗਈ ਚੱਲ ਚੱਕ ਯਾਰ
ਉਹ ਫਿਰ ਤਾਂ ਉਹੀ ਹੋ ਗਈ ਸਾਢੇ ਵੀਹ ਲਿਖਾਈ ਤਾਂ ਪੈ ਗਈ ਉਹਨੂੰ ਯਾਰ।
ਸਾਢੇ ਵੀਹ ਦੀ ਹੋ ਗਈ।
ਉਹੀ ਹੋ ਗਈ ਸਾਢੇ ਵੀਹ ਦੀ ਚੱਲ।
ਚਲੋ ਪੜੋ
ਲੈ ਵੀ ਸਾਢੇ ਵੀਹ ਹਜ਼ਾਰ ਰੁਪਏ ਦੀ ਬੱਕਰੀ ਲੈ ਲਈ ਪੰਧੇਰ ਸਾਹਿਬ ਨੇ।
ਛੋੜ ਬਾਅਦ 200 ਘੱਟ ਹੈ
ਹੂੰ
ਦੋ ਤੋਂ ਘੱਟ ਆ?
200 ਘੱਟ
200 ਘੱਟ।
ਹਾਂ
ਉਹਨੀਆਂ ਹੋ ਗਈ ਲਿਖਾਈ ਪੈ ਗਈ।
ਹਾਂ
ਲੈ ਵੀ ਬੱਕਰੀ ਦੇ ਪਿੱਛੇ ਬੱਕਰਾ ਇਹਦੇ।
ਫਿਰ ਬੱਕਰੀ ਦੀ ਪੈਸੇ ਲਾਏ ਨੇ ਆਪਾਂ ਫਿਰ ਉਹ ਥੋੜਾ ਲਾਏ ਨੇ ਯਾਰ
ਸਹੀ ਗੱਲ ਆ। ਇਹ ਬੱਕਰੀ ਦੇ ਸਕਦੇ ਹੋਗੇ। ਇਹ ਗੱਬਨ ਤਾਂ ਨਹੀਂ ਦੁਬਾਰੇ?
ਪਤਾ ਨਹੀਂ ਉਹਨਾਂ ਦੀ ਆ ਆਪਾਂ ਨੂੰ ਤਾਂ ਪਤਾ ਨਹੀਂ ਕੇ ਆ ਫੜ ਲਓ।
ਦੁਬਾਰੇ ਗੱਬਨ ਨਹੀਂ ਹੈਗੀ ਫੰਡਰ ਹੈ
ਫੜੇ ਨੂੰ ਲੈ ਕੇ ਚੱਲੋ
ਲੈ
ਰਾਮ ਵਾਲਾ ਬਲਿਆ ਪਿਆ ਬੱਚਾ ਬਾਕੀ ਅਸੀਂ ਦੁੱਧ ਚੁੰਗਿਆ ਹੋਇਆ ਸਾਰਾ।
ਇਹ ਕਿਵੇਂ ਬਜੇ
ਕਿਉਂ ਤੁਸੀਂ ਪਹਿਲੀ ਵਾਰ ਸੌਦਾ ਕਰਿਆ ਆਪਾਂ ਪਹਿਲੀ ਵਾਰ ਨਗ ਖਰੀਦਿਆ ਬੱਕਰੀ ਆਪਦੀ ਮੰਡੀ 'ਚ।
ਵਧੀਆ ਪਹਿਲੀ ਵਾਰ ਉਹਦੇ ਸਹੀ ਗੱਲ ਆ ਪੂਰੇ ਰੌਲੇ ਗੋਲੇ ਨਾਲ ਪੂਰੇ ਰੌਲੇ ਗੋਲੇ ਨਾਲ।
ਆਪਾਂ ਨੇ ਕਿਸੇ ਦੇ ਵਿੱਚ ਨਹੀਂ ਆਉਂਦੇ ਕਿਸੇ ਦੇ। ਹਾਂ ਪੂਰੇ ਰੌਲੇ ਨਾਲ।
ਉਹਦਾ ਇਹ 1000 ਰੁਪਏ ਵਾਲਾ ਭਲ
ਲੈ ਵੇ।
ਹਾਂ।
ਚੱਲ ਲੈ ਜਾ ਪੰਧੇਰ ਫਿਰ ਬੰਨ ਦੇ ਬੱਕਰੀ। ਖਵਾ ਸੋਲੇ ਜਾ ਕੇ ਇਹਨੂੰ।
ਉਹਨੇ ਮੱਕੀ
ਖਵਾਏਗਾ ਕੀ ਕੀ ਬਈ ਪੰਧੇਰ?
ਬਾਈ ਮੈਂ ਸੋਇਆਬੀਨ ਮੱਕੀ ਛੋਲੇ ਛੋਲੇ ਦਾ ਛਿਲਕਾ।
ਹਾਂ। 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 ਹਾਂ।
ਠੀਕ ਹੈ ਨਾ gavara da nira ਮੂੰਗਫਲੀ ਦਾ nira.
ਨਹੀਂ ਨਹੀਂ ਹਾਂ।
ਬਾਕੀ ਮੱਕੀ ਦਾ ਚਾਰ। ਮੈਂ ਤਾਂ ਪੁੱਤਾਂ ਵਾਂਗੂ ਰੱਖੂ ਇਹਨਾਂ ਨੂੰ।
ਅੱਛਾ। ਲੈ ਵੀ।
ਹੂੰ
ਪੰਧੇਰ ਕਹਿੰਦਾ ਬਈ ਮੈਂ ਤਾਂ ਪੁੱਤਾਂ ਵਾਂਗੂ ਰੱਖੂਗਾ ਨਾ। ਲੈ ਵੀ Pandher bakra mandi ਤੇ ਖੜੇ ਸੀ ਪੰਧੇਰ ਸਾਹਿਬ ਨੇ ਸੌਦਾ ਕਰ ਲਿਆ ਇੱਕ ਹੈ। ਹੁਣ ਕੀ ਰਹਿ ਗਿਆ ਪੰਧੇਰ ਸਾਹਿਬ?
ਪੇਮੈਂਟ ਕਰ ਦਾਂਗੇ ਆਪਾਂ।
ਪੇਮੈਂਟ ਬਾਈ ਪੇਮੈਂਟ ਕਰ ਦਿੰਨੇ ਬਾਈ ਕਹਿੰਦਾ।